ਇੱਕ ਲੜਕੀ ਜਿਸ ਦੀ ਕਿ ਹੱਡਬੀਤੀ ਸੁਣ ਕੇ ਤੁਹਾਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਉੱਪਰ ਵਿਸ਼ਵਾਸ ਦੋ ਗੁਣਾ ਜ਼ਿਆਦਾ ਹੋ ਜਾਵੇਗਾ। ਉਹਨਾਂ ਦੀ ਕਿਰਪਾ ਉੱਪਰ ਤੁਹਾਡੀ ਆਸ ਡਬਲ ਹੋ ਜਾਏਗੀ। ਜੋ ਤੁਹਾਡੀਆਂ ਇੱਛਾਵਾਂ ਹੱਲੇ ਤੱਕ ਪੂਰੀਆਂ ਨਹੀਂ ਹੋ ਰਹੀਆਂ, ਤੁਸੀਂ ਵੀ ਇਹ ਆਸ ਨੂੰ ਪੱਕਾ ਕਰ ਲਓਗੇ ਕਿ ਤੁਹਾਡੀ ਇੱਛਾ ਵੀ ਜ਼ਰੂਰ ਪੂਰੀ ਹੋਏਗੀ। ਆਓ ਸਮਾਂ ਵੇਸਟ ਨਾ ਕੀਤਿਆਂ ਅਸੀਂ ਸਿੱਧਾ ਹੀ ਉਸ ਲੜਕੀ ਦੀ ਹੱਡਬੀਤੀ ਤੇ ਚੱਲਦੇ ਹਾਂ। ਉਸ ਨੇ ਇਹ ਹੱਡਬੀਤੀ ਆਪਣੇ ਮੂੰਹ ਤੋਂ ਸੁਣਾਈ ਹੈ। ਅਸੀਂ ਇਹ ਚਾਹੁੰਦੇ ਸੀ ਕਿ ਉਹ ਆਪਣੇ ਮੂੰਹੋਂ ਹੀ ਇਸ ਵੀਡੀਓ ਵਿੱਚ ਆ ਕੇ ਆਪਣੀ ਹੱਡਬੀਤੀ ਸੁਣਾਏ, ਪਰ ਉਸ ਦੇ ਮਨਾ ਕਰਨ ਤੇ ਅੱਜ ਤੁਹਾਨੂੰ ਅਸੀਂ ਉਸ ਦੀ ਇਹ ਛੋਟੀ ਜਿਹੀ ਸਟੋਰੀ ਸੁਣਾਉਂਦੇ ਹਾਂ ਕਿ ਉਸ ਲੜਕੀ ਦਾ ਕਹਿਣਾ ਸੀ ਕਿ ਅੱਜ ਤੋਂ ਕੋਈ ਸੱਤ ਅੱਠ ਸਾਲ ਪਹਿਲਾਂ ਉਹ ਆਪਣੀ ਜਦ ਪੜ੍ਹਾਈ ਕਰ ਰਹੀ ਸੀ, ਕੁਛ ਆਪਣੀ ਪੜ੍ਹਾਈ ਉਸਨੇ ਖਤਮ ਕਰ ਚੁੱਕੀ ਸੀ। ਉਸ ਤੋਂ ਬਾਅਦ ਸਟੱਡੀ ਦੇ ਨਾਲ ਨਾਲ ਉਹ ਆਪਣੀ ਬਾਹਰ ਯਾਨੀ ਕਿ ਕੈਨੇਡਾ ਦੀ ਫਾਈਲ ਲਾਉਣਾ ਚਾਹੁੰਦੀ ਸੀ ਤੇ ਉਸ ਦਾ ਮਨ ਸੀ ਕਿ ਮੈਂ ਵੀ ਕੈਨੇਡਾ ਜਾਵਾਂ। ਇਸ ਲਈ ਉਸ ਨੂੰ ਆਇਲਸ ਦਾ ਟੈਸਟ ਦੇਣਾ ਪੈਣਾ ਸੀ। ਸਭ ਤੋਂ ਪਹਿਲਾਂ ਉਸਨੇ ਆਇਲਸ ਵੱਲ ਹੀ ਆਪਣਾ ਧਿਆਨ ਲਗਾਇਆ। ਪੜ੍ਹਾਈ ਵਿੱਚ ਵੀ ਕਾਫੀ ਵਧੀਆ ਸੀ, ਨੰਬਰ ਵਧੀਆ ਆਉਂਦੇ ਸਨ, ਵਧੀਆ ਰਿਜ਼ਲਟ ਲੈ ਕੇ ਪਾਸ ਹੁੰਦੀ ਸੀ। ਆਸ ਸੀ ਕਿ ਆਇਲਸ ਵਿੱਚੋਂ ਹੀ ਵਧੀਆ ਸਕੋਰ ਲੈ ਕੇ ਕੈਨੇਡਾ ਚਲੀ ਜਾਵਾਂਗੀ, ਪਰ ਜਦ ਉਹ ਆਇਲਸ ਕਰਦੀ ਹੈ ਤਾਂ ਉਸ ਦੇ ਸਕੋਰ ਹੀ ਨਹੀਂ ਆਉਂਦੇ, ਬੈਂਡ ਹੀ ਨਹੀਂ ਆਉਂਦੇ। ਤਾਂ ਉਹ ਫਿਰ ਤੋਂ ਟਰਾਈ ਕਰਦੀ ਹੈ ਤਾਂ ਫਿਰ ਵੀ ਸੇਮ ਹੀ ਰਿਜ਼ਲਟ ਆਉਂਦਾ ਹੈ। ਜਦ ਉਸਨੇ ਦੋ ਤਿੰਨ ਵਾਰ ਆਇਲਸ ਦਾ ਟੈਸਟ ਦਿੱਤਾ ਅਤੇ ਕਲੀਅਰ ਨਾ ਹੋਇਆ ਤਾਂ ਇੱਥੋਂ ਉਸਦਾ ਮਨ ਥੋੜ੍ਹਾ ਟੁੱਟ ਜਿਹਾ ਗਿਆ ਕਿ ਪੜ੍ਹਾਈ ਵਿੱਚ ਵਧੀਆ ਹੋਣ ਦੇ ਨਾਤੇ ਵੀ ਆਇਲਸ ਵਿੱਚ ਬੈਂਡ ਨਹੀਂ ਆ ਰਹੇ, ਜਿਵੇਂ ਕਿ ਉਸ ਦੇ ਕਿਸੇ ਨੇ ਕਰਮ ਹੀ ਬੰਧੇ ਹੋਣ। ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਟੈਸਟ ਵਿੱਚੋਂ ਰਿਜ਼ਲਟ ਵਧੀਆ ਨਾ ਆਇਆ ਤਾਂ ਨਿਰਾਸ਼ ਹੋ ਕੇ ਬੈਠ ਗਈ। ਫਿਰ ਕੈਨੇਡਾ ਜਾਣ ਦੀ ਆਸ ਵੀ ਛੱਡ ਦਿੱਤੀ। ਹੌਲੀ ਹੌਲੀ ਮਨ ਵਿੱਚ ਜਿਉਂ-ਜਿਉਂ ਸਾਲ ਬੀਤਦੇ ਗਏ, ਮਨ ਵਿੱਚ ਖਿਆਲ ਆਉਂਦਾ ਗਿਆ ਕਿ ਮੇਰਾ ਮਨ ਤਾਂ ਕੈਨੇਡਾ ਜਾਣ ਦਾ ਹੈ, ਪਰ ਜਾਣਾ ਕਿਵੇਂ ਹੈ, ਕਿਉਂਕਿ ਜੋ ਉੱਥੇ ਜਾਣ ਦਾ ਪਹਿਲਾ ਪੜਾਅ ਹੈ ਉਹੀ ਪਾਰ ਨਹੀਂ ਹੋ ਪਾ ਰਿਹਾ। ਤਾਂ ਇੱਦਾਂ ਹੀ ਤਿੰਨ ਸਾਲ ਬਾਅਦ ਉਸਨੇ ਫਿਰ ਆਇਲਸ ਦੇ ਟੈਸਟ ਦੀ ਕੋਸ਼ਿਸ਼ ਕੀਤੀ, ਜਦ ਕਿ ਉਸ ਸਮੇਂ ਉਹ ਆਪਣੀ ਸਟੱਡੀ ਵਿੱਚ ਡਿਗਰੀ ਵੀ ਲੈ ਚੁੱਕੀ ਸੀ, ਵਧੀਆ ਸਕੋਰ ਨਾਲ ਡਿਗਰੀ ਪਾਸ ਕੀਤੀ ਹੋਈ ਸੀ। ਫਿਰ ਜਦ ਉਸਨੇ ਆਇਲਸ ਦਾ ਟੈਸਟ ਦਿੱਤਾ ਤਾਂ ਉਸਦੇ ਬੈਂਡ ਸਕੋਰ ਸੇਮ ਹੀ ਆਏ ਜਿਵੇਂ ਕਿ ਪਹਿਲਾਂ ਸਨ। ਤਾਂ ਤਿੰਨ ਸਾਲ ਬਾਅਦ ਵੀ ਉਸਦੇ ਆਇਲਸ ਦੇ ਬੈਂਡ ਵਿੱਚ ਕੋਈ ਫਰਕ ਨਹੀਂ ਪਿਆ, ਉਹ ਸਕੋਰ ਉੱਥੇ ਦੇ ਉੱਥੇ ਰਹੇ, ਪਿੱਛੇ ਨਹੀਂ ਮੁੜਨਾ ਚਾਹੁੰਦੀ ਸੀ। ਫਿਰ ਉਸਨੇ ਦੋ ਤਿੰਨ ਵਾਰ ਟਰਾਈ ਕੀਤੀ, ਬਟ ਬੈਂਡ ਸਕੋਰ ਬਿਲਕੁਲ ਨਹੀਂ ਆਏ, ਉਹ ਸੇਮ ਉੱਥੇ ਹੀ ਸਾਢੇ ਪੰਜ, ਪੰਜ ਤੇ ਅੜਦੇ ਰਹੇ। ਇੱਦਾਂ ਕੁੱਲ ਮਿਲਾ ਕੇ ਉਸਦੀ ਆਇਲਸ ਵੀ ਛੇ ਸੱਤ ਵਾਰ ਹੋ ਚੁੱਕੀ ਸੀ ਅਤੇ ਫਿਰ ਉਸਨੇ ਆਪਣੇ ਦਿਲ ਵਿੱਚੋਂ ਇਹ ਉਮੀਦ ਹੀ ਕੱਢ ਦਿੱਤੀ, ਬਿਲਕੁਲ ਆਸ ਹੀ ਛੱਡ ਦਿੱਤੀ ਕਿ ਮੈਂ ਹੁਣ ਨਾ ਤਾਂ ਜਾ ਸਕਦੀ ਹਾਂ ਤੇ ਨਾ ਹੀ ਮੈਂ ਜਾਣਾ ਹੈ।
ਇੱਦਾਂ ਹੀ ਕਰਦਿਆਂ ਕਰਦਿਆਂ ਉਸ ਦੀ ਜ਼ਿੰਦਗੀ ਦੇ ਕੋਈ ਸੱਤ ਅੱਠ ਸਾਲ ਬੀਤ ਗਏ। ਉਸਨੇ ਦੱਸਿਆ ਕਿ ਗੁਰਬਾਣੀ ਤਾਂ ਆਪਣੀ ਲਾਈਫ ਦੇ ਵਿੱਚ ਉਹ ਪਹਿਲਾਂ ਵੀ ਪੜ੍ਹਦੀ ਸੀ, ਪਾਠ ਰੋਜ਼ ਕਰਦੀ ਸੀ, ਨਿਤਨੇਮ ਕਰਦੀ ਸੀ, ਗੁਰੂ ਨਾਲ ਪਿਆਰ ਬਹੁਤ ਸੀ, ਪਰ ਕਦੇ ਵੀ ਮਨ ਵਿੱਚ ਓਨੀ ਨਿਮਰਤਾ, ਓਨਾ ਸਹਿਜ ਨਹੀਂ ਆਇਆ ਜਿੰਨਾ ਕਿ ਇੱਕ ਗੁਰੂ ਦੇ ਪਿਆਰੇ ਨੂੰ ਹੋਣਾ ਚਾਹੀਦਾ ਹੈ। ਤਾਂ ਇੱਦਾਂ ਹੀ ਜਦ ਉਹ ਆਪਣੀ ਲਾਈਫ ਵਿੱਚ ਆਪਣੀ ਪੜ੍ਹਾਈ ਨੂੰ ਖਤਮ ਕਰਕੇ ਘਰ ਵਿੱਚ ਫ੍ਰੀ ਬੈਠ ਗਈ, ਛੋਟੀ ਮੋਟੀ ਨਾਲ ਜੌਬ ਕਰਦੀ ਸੀ, ਤਾਂ ਇੱਦਾਂ ਗੁਰੂ ਮਹਾਰਾਜ ਨਾਲ ਉਸ ਦਾ ਦਿਲ ਦਿਨੋਂ ਦਿਨ ਜ਼ਿਆਦਾ ਜੁੜਨ ਲੱਗ ਗਿਆ। ਉਸ ਨੂੰ ਇੱਕ ਟੀਚਰ ਦੀ ਜੌਬ ਮਿਲੀ ਸੀ ਤੇ ਜਦ ਉਹ ਆਪਣੇ ਸਕੂਲ ਪੜ੍ਹਾਉਣ ਜਾਂਦੀ ਤਾਂ ਰਸਤੇ ਵਿੱਚ ਗੁਰਦੁਆਰਾ ਸਾਹਿਬ ਪੈਂਦਾ ਸੀ। ਤਾਂ ਮਨ ਵਿੱਚ ਇਹ ਸੋਚਿਆ ਕਿ ਮੈਂ ਗੁਰਦੁਆਰਾ ਸਾਹਿਬ ਰੋਜ਼ ਮੱਥਾ ਟੇਕ ਕੇ ਰੁਕ ਕੇ ਜਾਇਆ ਕਰਾਂ। ਤਾਂ ਉਸਨੇ ਜਿੰਨਾ ਟਾਈਮ ਆਪਣੀ ਜੌਬ ਕੀਤੀ, ਸਾਲ ਦੋ ਸਾਲ ਗੁਰਦੁਆਰਾ ਸਾਹਿਬ ਰੁਕਣਾ, ਮੱਥਾ ਟੇਕਣਾ, ਨਿਤਨੇਮ ਕਰਨਾ ਅਤੇ ਫਿਰ ਅੱਗੇ ਸਕੂਲ ਜਾਣਾ। ਇੱਦਾਂ ਹੀ ਉਸ ਦੀ ਸ਼ਰਧਾ ਭਾਵਨਾ ਗੁਰੂ ਪ੍ਰਤੀ ਦਿਨੋਂ ਦਿਨ ਵਧਣ ਲੱਗ ਗਈ। ਉਸ ਦਾ ਧਿਆਨ ਗੁਰੂ ਵੱਲ ਹੋਣਾ ਸ਼ੁਰੂ ਹੋ ਗਿਆ। ਤਾਂ ਇੱਦਾਂ ਹੀ ਸਮਾਂ ਬੀਤਦਾ ਗਿਆ। ਮਨ ਵਿੱਚ ਨਿਰਾਸ਼ਾ ਤਾਂ ਹਮੇਸ਼ਾ ਰਹਿੰਦੀ ਸੀ ਕਿ ਮੈਂ ਕੈਨੇਡਾ ਜਾਣ ਲਈ ਇੰਨੀ ਕੋਸ਼ਿਸ਼ ਕੀਤੀ ਪਰ ਮੇਰੀ ਇੱਕ ਨਹੀਂ ਸੁਣੀ ਗਈ, ਨਾ ਤਾਂ ਮੇਰੇ ਖੁਦ ਦੇ ਕਦਮ ਅੱਗੇ ਵਧੇ, ਨਾ ਹੀ ਮੈਨੂੰ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕੀਤੀ। ਪਹਿਲਾਂ ਤਾਂ ਉਹ ਆਪਣੇ ਜੀਵਨ ਦੇ ਹਰ ਇੱਕ ਦੁੱਖ ਦੀ ਗੁਰੂ ਨੂੰ ਕਾਰਨ ਬਣਾਉਂਦੀ ਸੀ ਕਿ ਤੁਸੀਂ ਮੈਨੂੰ ਕਰਮਾਂ 'ਚ ਨਹੀਂ ਦਿੱਤਾ, ਮੇਰੇ ਭਾਗਾਂ 'ਚ ਨਹੀਂ ਲਿਖਿਆ, ਮੇਰੇ ਨਾਲ ਇਵੇਂ ਹੁੰਦਾ ਹੈ। ਇੱਥੇ ਉਹ ਦੱਸਦੀ ਹੈ ਕਿ ਜਦ ਉਹ ਤਿੰਨ ਸਾਲ ਬਾਅਦ ਦੁਬਾਰਾ ਆਇਲਸ ਦਾ ਟੈਸਟ ਦਿੰਦੀ ਸੀ ਤਾਂ ਉਹਨਾਂ ਦੇ ਏਰੀਏ ਵਿੱਚ ਇੱਕ ਮਹਾਂਪੁਰਸ਼ ਜੀ ਰਹਿੰਦੇ ਸਨ ਜੋ ਕਿ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਸੀ, ਬਾਣੀ ਪੜ੍ਹਨ ਲਈ ਪ੍ਰੇਰਦੇ ਸੀ। ਤਾਂ ਉਸ ਕੋਲੋਂ ਕਦੇ ਕਦਾਈ ਲੋਕ ਬਚਨ ਵੀ ਕਰਵਾ ਲੈਂਦੇ। ਤਾਂ ਇੱਕ ਵਾਰ ਉਸ ਦਾ ਮਨ ਕੀਤਾ ਕਿ ਮੈਂ ਵੀ ਆਪਣੇ ਲਈ ਬਚਨ ਕਰਵਾ ਲਵਾਂ, ਸ਼ਾਇਦ ਗੁਰੂ ਦੀ ਮਿਹਰ ਮੇਰੇ ਤੇ ਫਿਰ ਹੀ ਹੋ ਜਾਏ। ਤਾਂ ਮਹਾਂਪੁਰਸ਼ ਕੋਲ ਜਾਂਦੀ ਹੈ ਤਾਂ ਪੁੱਛਦੀ ਹੈ ਕਿ ਮੇਰੇ ਭਾਗਾਂ ਦੇ ਵਿੱਚ ਬਾਹਰ ਜਾਣਾ ਲਿਖਿਆ ਕਿਉਂ ਨਹੀਂ, ਮੇਰੀ ਗੱਲ ਕਿਉਂ ਨਹੀਂ ਬਣਦੀ? ਤਾਂ ਉਹਨਾਂ ਨੇ ਇੱਕ ਹੀ ਜਵਾਬ ਦਿੱਤਾ ਕਿ ਪੁੱਤ, ਜਿਹੜੀ ਦੋ ਟਾਈਮ ਦੀ ਰੋਟੀ ਤੇਰੇ ਕਰਮਾਂ 'ਚ ਲਿਖੀ ਹੈ ਨਾ, ਉਹ ਇੱਥੇ ਹੀ ਖਾ ਲੈ, ਇੰਨਾ ਹੀ ਬੜਾ ਹੈ ਤੇਰੇ ਲਈ। ਇਹ ਸੁਣ ਕੇ ਉਹ ਜਮਾਂ ਹੀ ਨਿਰਾਸ਼ ਹੋ ਗਈ ਅਤੇ ਆਪਣੇ ਪੈਰ ਪਿੱਛੇ ਨੂੰ ਪੁੱਟ ਲਏ ਕਿ ਮੈਂ ਹੁਣ ਕਦੇ ਵੀ ਕੈਨੇਡਾ ਜਾਂ ਕਿਸੇ ਹੋਰ ਕੰਟਰੀ ਬਾਰੇ ਸੋਚਣਾ ਹੀ ਨਹੀਂ। ਤਾਂ ਇੱਦਾਂ ਹੀ ਕੀਤਾ, ਕਦੇ ਆਸ ਹੀ ਨਹੀਂ ਰੱਖੀ, ਆਸ ਹੀ ਖਤਮ ਕਰ ਦਿੱਤੀ, ਕਿਉਂਕਿ ਉਹ ਮਹਾਂਪੁਰਸ਼ ਵੀ ਕਾਫੀ ਜਾਣੀ ਜਾਣ ਸਨ। ਇੱਦਾਂ ਹੀ ਸਮਾਂ ਬੀਤਦਾ ਗਿਆ, ਜ਼ਿੰਦਗੀ ਦੇ ਦਸ ਗਿਆਰਾਂ ਸਾਲ ਲੰਘ ਗਏ। ਉਸ ਤੋਂ ਬਾਅਦ ਇੱਕ ਦਿਨ ਅਚਾਨਕ ਹੀ ਫੋਨ ਵਿੱਚ ਰੀਲਸ ਦੇਖਦਿਆਂ ਸਾਹਮਣੇ ਇੱਕ ਰੀਲ ਆਈ ਜਿਸ ਵਿੱਚ ਕਿ ਚੁਪਹਿਰਾ ਸਾਹਿਬ ਲੋਕ ਕੱਟ ਰਹੇ ਸਨ। ਤਾਂ ਮਨ ਵਿੱਚ ਸੋਚਿਆ ਕਿ ਇਸ ਗੁਰਦੁਆਰੇ ਇਕੱਠੇ ਹੋ ਕੇ ਲੋਕ ਕਿਵੇਂ ਗੁਰਬਾਣੀ ਪੜ੍ਹ ਰਹੇ ਨੇ, ਕਿਉਂਕਿ ਉਸ ਨੂੰ ਚੁਪਹਿਰਾ ਸਾਹਿਬ ਬਾਰੇ ਵੀ ਕੁਝ ਨਹੀਂ ਪਤਾ ਸੀ।
ਕਿ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਸੰਗਤਾਂ ਚੁਪਹਿਰਾ ਕੱਟਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਤਾਂ ਜਦ ਉਹ ਆਪਣੀ ਲਾਈਫ ਦੇ ਵਿੱਚ ਰੋਜ਼ ਗੁਰਦੁਆਰਾ ਸਾਹਿਬ ਜਾਂਦੀ, ਬਾਣੀ ਪੜ੍ਹਦੀ, ਤਾਂ ਗੁਰੂ ਨਾਲ ਮਨ ਤਾਂ ਉਸਦਾ ਕਾਫੀ ਜੁੜ ਹੀ ਚੁੱਕਿਆ ਸੀ। ਤਾਂ ਇੱਦਾਂ ਰੀਲ ਦੇਖ ਕੇ ਇੱਕ ਹੀ ਰੀਲ ਤੋਂ ਇੰਨੀ ਪ੍ਰਭਾਵਿਤ ਹੋਈ ਕਿ ਮੈਂ ਵੀ ਘਰੇ ਬੈਠੀ ਹੁੰਦੀ ਹਾਂ, ਮੇਰੇ ਕੋਲੋਂ ਵੀ ਟਾਈਮ ਹੁੰਦਾ, ਕਿਉਂ ਨਾ ਮੈਂ ਵੀ ਚੁਪਹਿਰਾ ਸਾਹਿਬ ਕੱਟਾਂ। ਮਨ ਵਿੱਚ ਇੱਦਾਂ ਸੋਚਣ ਨਾਲ ਆਪਣੀ ਮਾਤਾ ਨਾਲ ਜਾ ਕੇ ਗੱਲ ਕਰਦੀ ਹੈ ਕਿ ਚੁਪਹਿਰਾ ਸਾਹਿਬ ਹੁੰਦਾ ਕੀ ਹੈ, ਕੀ ਬਾਣੀਆਂ ਪੜ੍ਹਨੀਆਂ ਨੇ। ਤਾਂ ਇੱਦਾਂ ਉਹਨਾਂ ਕੋਲੋਂ ਵੀ ਪੁੱਛਿਆ ਅਤੇ ਔਨਲਾਈਨ ਵੀ ਸਰਚ ਕਰਕੇ ਪੂਰੀ ਜਾਣਕਾਰੀ ਲਈ ਅਤੇ ਇਹ ਦੇਖਿਆ ਕਿ ਮੈਂ ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਕਾਫੀ ਦੂਰ ਰਹਿੰਦੀ ਹਾਂ ਅਤੇ ਮੇਰਾ ਇਕੱਲੀ ਦਾ ਆਉਣਾ ਜਾਣਾ ਵੀ ਮੁਸ਼ਕਿਲ ਹੈ, ਕੋਈ ਸਾਥ ਨਹੀਂ ਸੀ। ਤਾਂ ਸੋਚਿਆ ਅਰਦਾਸ ਕਰ ਲਵਾਂ ਕਿ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡਾ ਚੁਪਹਿਰਾ ਸਾਹਿਬ ਘਰ ਬੈਠ ਕੇ ਹੀ ਕੱਟਾਂਗੀ, ਪੂਰੀ ਸ਼ਰਧਾ ਨਿਮਰਤਾ ਨਾਲ ਕੱਟਾਂਗੀ। ਤਾਂ ਇੱਦਾਂ ਅਰਦਾਸ ਗੁਰੂ ਮਹਾਰਾਜ ਜੀ ਅੱਗੇ ਕਰਕੇ ਉਸਨੇ ਘਰ ਹੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ। ਇਹ ਉਸਦੇ ਮੂੰਹ ਦੇ ਬੋਲ ਹਨ ਕਿ ਜਦ ਉਸਨੇ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਤਾਂ ਉਸਨੂੰ ਇੰਨਾ ਆਨੰਦ ਮਿਲਿਆ ਕਿ ਉਸਨੇ ਇਹ ਸੋਚ ਲਿਆ ਕਿ ਮੈਂ ਹੁਣ ਹਮੇਸ਼ਾ ਹੀ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਾਂਗੀ ਤੇ ਜਿਸ ਦਿਨ ਮੇਰੇ ਕੋਲੋਂ ਐਤਵਾਰ ਦਾ ਸਮਾਂ ਨਾ ਮਿਲਿਆ, ਕੋਈ ਮਜਬੂਰੀ ਆ ਗਈ, ਤਾਂ ਮੈਂ ਐਤਵਾਰ ਦੀ ਬਜਾਏ ਸ਼ਨੀਵਾਰ ਕੱਟ ਲਵਾਂਗੀ, ਪਰ ਮੈਂ ਹਫ਼ਤੇ ਦਾ ਇੱਕ ਚੁਪਹਿਰਾ ਸਾਹਿਬ ਜ਼ਰੂਰ ਕੱਟਣਾ ਹੈ, ਕਿਉਂਕਿ ਉਸ ਨੂੰ ਇੱਕ ਚੁਪਹਿਰਾ ਸਾਹਿਬ ਨਾਲ ਹੀ ਇੰਨਾ ਆਨੰਦ ਮਿਲਿਆ। ਤਾਂ ਉਸ ਸਮੇਂ ਵੀ ਉਸਦੇ ਮਨ ਵਿੱਚ ਕੈਨੇਡਾ ਨੂੰ ਲੈ ਕੇ ਕੋਈ ਖਿਆਲ ਨਹੀਂ ਸੀ, ਬਸ ਗੁਰੂ ਮਹਾਰਾਜ ਦਾ ਪਿਆਰ ਹੀ ਸੀ ਜੋ ਉਸ ਨੂੰ ਸਾਰੀ ਲਾਈਫ ਦੇ ਵਿੱਚ, ਬੀਤੀ ਹੋਈ ਲਾਈਫ ਵਿੱਚ ਬਾਣੀ ਪੜ੍ਹਨ ਦੇ ਨਾਲ ਉਸ ਨੂੰ ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਉਸ ਦਾ ਧਿਆਨ ਦਿਨੋਂ ਦਿਨ ਗੁਰਬਾਣੀ ਵਿੱਚ ਲੱਗਦਾ ਗਿਆ। ਬਾਬਾ ਦੀਪ ਸਿੰਘ ਜੀ ਦੇ ਬਾਰੇ ਵਿੱਚ ਸੁਣ ਸੁਣ ਕੇ, ਉਹਨਾਂ ਦੀ ਬਾਣੀ ਪੜ੍ਹ ਕੇ, ਉਹਨਾਂ ਦਾ ਨਾਮ ਲੈ ਕੇ ਉਹਦੇ ਤਨ ਮਨ ਵਿੱਚ ਬਾਬਾ ਦੀਪ ਸਿੰਘ ਜੀ ਦਾ ਵਾਸ ਹੋ ਗਿਆ। ਤਾਂ ਇੱਦਾਂ ਉਸਨੇ ਇੱਕ ਵਾਰ ਫਿਰ ਲਾਈਫ ਵਿੱਚ ਸੋਚਿਆ ਕਿ ਕਿਉਂ ਨਾ ਇੰਨੀ ਦੁਨੀਆ 'ਤੇ ਕਰਾਮਾਤਾਂ ਹੋਈਆਂ ਨੇ, ਮੈਂ ਵੀ ਆਪਣੀ ਕਿਸਮਤ ਅਜਮਾ ਕੇ ਦੇਖ ਲਵਾਂ। ਤਾਂ ਉਸਨੇ ਫਿਰ ਇੱਕ ਵਾਰ ਆਪਣੀ ਫਾਈਲ ਕੈਨੇਡਾ ਲਈ ਅਪਲਾਈ ਕੀਤੀ ਤੇ ਜਦ ਉਸਨੇ ਅਪਲਾਈ ਕੀਤੀ ਤਾਂ ਉਦੋਂ ਵੀ ਉਹ ਚੁਪਹਿਰਾ ਸਾਹਿਬ ਕੱਟਦੀ ਸੀ ਤੇ ਉਸਨੇ ਲਗਾਤਾਰ ਚੁਪਹਿਰਾ ਸਾਹਿਬ ਲਗਭਗ ਛੇ ਕੁ ਮਹੀਨੇ ਕੱਟਿਆ ਤੇ ਨਾਲ ਨਾਲ ਉਸਨੇ ਆਪਣੀ ਫਾਈਲ ਵੀ ਲਗਾ ਕੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰ ਦਿੱਤੀ ਕਿ ਮੈਂ ਫਾਈਲ ਤਾਂ ਲਗਾ ਦਿੱਤੀ ਹੈ, ਪਰ ਮੈਂ ਐਮਬੈਸੀ ਵਿੱਚ ਨਹੀਂ, ਫਾਈਲ ਤੁਹਾਡੇ ਹੱਥਾਂ ਵਿੱਚ ਦਿੱਤੀ ਹੈ, ਤੁਸੀਂ ਜੋ ਕਰਨਾ ਹੈ ਇਸ ਦਾ ਕਰ ਲਿਓ, ਚਾਹੇ ਇਸ ਨੂੰ ਪਾਰ ਲੰਘਾ ਦਿਓ, ਚਾਹੇ ਇੱਥੇ ਹੀ ਰਹਿਣ ਦਿਓ, ਪਰ ਮੈਂ ਤੁਹਾਡੇ ਹੱਥਾਂ ਵਿੱਚ ਹੀ ਦਿੱਤੀ ਹੈ, ਅੱਗੇ ਜੋ ਵੀ ਹੋਣਾ ਹੈ ਉਹ ਤੁਸੀਂ ਹੀ ਕਰਨਾ ਹੈ, ਮੇਰਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਕਹਿੰਦੀ ਕਿ ਇਵੇਂ ਮੈਂ ਅਰਦਾਸ ਕਰਕੇ ਫਾਈਲ ਵੀ ਲਗਾ ਦਿੱਤੀ ਅਤੇ ਆਪਣੇ ਮਨ ਦੇ ਵਿੱਚੋਂ ਵਹਿਮ ਵੀ ਕੱਢੇ, ਯਾਨੀ ਕਿ ਚੁਪਹਿਰਾ ਸਾਹਿਬ ਦੇ ਟਾਈਮਿੰਗ ਨੂੰ, ਡੇ ਨੂੰ ਲੈ ਕੇ ਆਪਣੇ ਮਨ 'ਚੋਂ ਉਸਨੇ ਵਹਿਮ ਵੀ ਕੱਢ ਦਿੱਤੇ।
ਕਿਉਂਕਿ ਅਗਰ ਉਹ ਕੱਲਾ ਐਤਵਾਰ ਦਾ ਦਿਨ ਹੀ ਰੱਖਦੀ ਤਾਂ ਕਿਸੇ ਮਜਬੂਰੀ ਕਾਰਨ ਉਸ ਕੋਲ ਲਗਾਤਾਰ ਚੁਪਹਿਰਾ ਸਾਹਿਬ ਕੱਟਿਆ ਨਹੀਂ ਸੀ ਜਾਣਾ। ਇਸ ਲਈ ਉਸਨੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਚਾਹੇ ਦਿਨ ਐਤਵਾਰ ਦਾ ਹੋਏ ਜਾਂ ਅਗਲਾ ਪਿਛਲਾ ਹੋਵੇ, ਟਾਈਮ ਬਾਰਾਂ ਵਜੇ ਤੋਂ ਚਾਰ ਵਜੇ ਦਾ ਹੋਏ ਜਾਂ ਫਿਰ ਮੇਰਾ ਸਵੇਰੇ ਸ਼ਾਮ ਰਾਤ ਦਾ ਹੋਏ, ਮੈਂ ਕੱਟਣਾ ਜ਼ਰੂਰ ਹੈ। ਮੈਨੂੰ ਟਾਈਮ ਅਤੇ ਦਿਨ ਨਾਲ ਕੋਈ ਮਤਲਬ ਨਹੀਂ ਹੈ। ਮੈਂ ਹਫ਼ਤੇ 'ਚ ਇੱਕ ਵਾਰ ਤੁਹਾਡੀ ਹਜ਼ੂਰੀ ਵਿੱਚ ਬੈਠਣਾ ਹੈ, ਤੁਹਾਡਾ ਆਸਣ ਵੀ ਆਪਣੇ ਨਾਲ ਲਗਾਉਣਾ ਹੈ, ਤੁਸੀਂ ਵੀ ਮੇਰੇ ਅੰਗ ਸੰਗ ਹੀ ਰਹਿਣਾ। ਇੱਦਾਂ ਕਰਦਿਆਂ ਕਰਦਿਆਂ ਉਹ ਲੜਕੀ ਨੇ ਕਿਹਾ ਕਿ ਮੇਰੇ ਤੇ ਗੁਰੂ ਮਹਾਰਾਜ ਦੀ ਪਹਿਲਾਂ ਤਾਂ ਇੰਨੀ ਕਿਰਪਾ ਹੋਈ ਕਿ ਮੇਰੀਆਂ ਛੋਟੀਆਂ-ਮੋਟੀਆਂ ਇੱਛਾਵਾਂ ਜੋ ਮੈਂ ਚਾਹੁੰਦੀ ਸੀ ਕਿ ਮੇਰੇ ਨਾਲ ਅੱਜ ਇਵੇਂ ਹੋ ਜਾਏ, ਕੱਲ੍ਹ ਮੈਨੂੰ ਆਹ ਮਿਲ ਜਾਏ, ਇਹ ਵੀ ਪੂਰੀਆਂ ਹੋਣ ਲੱਗ ਗਈਆਂ। ਤੇ ਇੱਦਾਂ ਛੋਟੀਆਂ-ਛੋਟੀਆਂ ਇੱਛਾਵਾਂ ਨੂੰ ਪੂਰਿਆਂ ਹੁੰਦਿਆਂ ਉਸਦੇ ਮਨ ਵਿੱਚ ਇੱਕ ਵਿਸ਼ਵਾਸ ਬਣ ਗਿਆ। ਜਿਵੇਂ ਮਾਈ ਦੇਸਾਂ ਜੀ ਦੇ ਘਰ ਪੁੱਤਰਾਂ ਦੀ ਦਾਤ ਨਹੀਂ ਸੀ, ਉਹਨਾਂ ਨੇ ਗੁਰੂ ਹਰਗੋਬਿੰਦ ਜੀ ਕੋਲੋਂ ਆਪਣੇ ਭਾਗ ਇੱਕ ਕਲਮ ਅਤੇ ਪੇਪਰ ਤੇ ਲਿਖਵਾਏ ਸੀ ਕਿ ਜੇਕਰ ਮੇਰੇ ਭਾਗਾਂ ਵਿੱਚ ਔਲਾਦ ਨਹੀਂ ਹੈ ਤਾਂ ਤੁਸੀਂ ਹੁਣ ਲਿਖ ਦਿਓ, ਮੈਨੂੰ ਹੁਣ ਦੇ ਦਿਓ। ਤਾਂ ਇੱਦਾਂ ਹੀ ਮਨ ਵਿੱਚ ਆਸ ਬੱਝ ਗਈ, ਜੇਕਰ ਸਾਡਾ ਇਤਿਹਾਸ ਗਵਾਹ ਏ, ਇਹ ਪਾਸਾ ਪਲਟ ਸਕਦਾ ਹੈ ਤਾਂ ਗੁਰੂ ਮਹਾਰਾਜ ਜੀ ਮੇਰਾ ਵੀ ਜ਼ਰੂਰ ਪਲਟਣਗੇ, ਕਿਉਂਕਿ ਉਸ ਮਹਾਂਪੁਰਸ਼ ਦੀ ਦੱਸੀ ਹੋਈ ਗੱਲ ਵੀ ਕਦੇ ਝੂਠੀ ਨਹੀਂ ਸੀ ਹੁੰਦੀ। ਪਰ ਉਸ ਲੜਕੀ ਦੇ ਮਨ ਵਿੱਚ ਇੰਨਾ ਵਿਸ਼ਵਾਸ ਬੱਝ ਗਿਆ ਕਿ ਜੋ ਮੇਰੀ ਕਿਸਮਤ ਵਿੱਚ ਨਹੀਂ ਹੈ ਜਾਂ ਜੋ ਮੈਨੂੰ ਨਹੀਂ ਮਿਲਿਆ, ਉਹ ਮੈਂ ਹੁਣ ਚਾਹੇ ਖੋਹ ਕੇ ਲੈਣਾ ਹੈ, ਜਿੰਨੀਆਂ ਮਰਜ਼ੀ ਤਰਲੇ ਮਿੰਨਤਾਂ ਕਰਕੇ ਲੈਣਾ, ਪਰ ਮੈਂ ਲੈਣਾ ਸੱਚੇ ਪਾਤਸ਼ਾਹ ਜੀ ਤੁਹਾਡੇ ਕੋਲ ਹੀ ਹੈ। ਇੱਦਾਂ ਉਸ ਦੀ ਆਸ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਉੱਪਰ ਬੱਝ ਗਈ। ਉਸ ਨੂੰ ਚੁਪਹਿਰਾ ਕੱਟਦਿਆਂ ਕੋਈ ਸੱਤ ਅੱਠ ਮਹੀਨੇ ਹੋ ਗਏ, ਸਾਲ ਹੀ ਹੋਣ ਵਾਲਾ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਸ 'ਤੇ ਇੰਨੀ ਕਿਰਪਾ ਕੀਤੀ ਕਿ ਉਸ ਦੇ ਮਨ ਅੰਦਰ ਸਹਿਜਤਾ ਬਣਾਇਆ ਹੀ। ਫਾਈਲ ਉਸ ਨੇ ਆਪਣੇ ਸੇਮ ਹੀ ਬੈਂਡ ਤੇ ਲਗਾਈ ਸੀ, ਕਿਉਂਕਿ ਉਸ ਨੇ ਇਸ ਵਾਰ ਵੀ ਫਾਈਲ ਲਗਾਉਣ ਤੋਂ ਪਹਿਲਾਂ ਟੈਸਟ ਦਿੱਤਾ ਸੀ। ਬੈਂਡ ਉਸ ਦੇ ਫਿਰ ਸਾਢੇ ਪੰਜ ਹੀ ਆਏ ਸੀ, ਤਾਂ ਸਾਢੇ ਪੰਜ ਦੇ ਉੱਪਰ ਹੀ ਆਪਣੇ ਸਾਰੇ ਡਾਕੂਮੈਂਟਸ ਲਗਾ ਕੇ ਫਾਈਲ ਲਗਾ ਦਿੱਤੀ ਕਿ ਕਿਸਮਤ ਨੂੰ ਅਜ਼ਮਾ ਕੇ ਦੇਖ ਲੈਂਦੇ ਹਾਂ ਇੱਕ ਵਾਰ। ਤਾਂ ਸੰਗਤ ਜੀ, ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਉਸ ਲੜਕੀ ਦੀ ਬਾਬਾ ਦੀਪ ਸਿੰਘ ਜੀ ਨੇ ਐਸੀ ਬਾਂਹ ਫੜੀ ਕਿ same band, same study, same paper, ਤੇ ਉਸ ਦਾ ਪਹਿਲੀ ਵਾਰ ਹੀ ਫਾਈਲ ਲਗਾਉਣ ਤੇ ਵੀਜ਼ਾ ਵੀ ਆ ਗਿਆ ਤੇ ਵੀਜ਼ਾ ਵੀ ਉਸ ਦਾ ਪੀ ਆਰ ਫਾਈਲ ਦਾ ਆਇਆ, ਯਾਨੀ ਕਿ ਉਸਨੇ ਪੀ ਆਰ ਫਾਈਲ ਲਗਾਈ ਹੋਈ ਸੀ। ਇੱਥੇ ਪਹਿਲਾਂ ਉਹ ਸਟੱਡੀ ਵੀਜ਼ਾ ਤੇ ਨਹੀਂ ਸੀ ਜਾ ਪਾ ਰਹੀ ਤੇ ਅੱਜ ਉਹ ਪੀ ਆਰ ਲੈ ਕੇ ਇੰਡੀਆ ਤੋਂ ਕੈਨੇਡਾ ਦੀ ਧਰਤੀ ਤੇ ਉਤਰੀ। ਤਾਂ ਇਹ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਰਾਮਾਤ, ਉਹਨਾਂ ਦੀ ਕਿਰਪਾ। ਜਦ ਉਹਨਾਂ ਦੀ ਨਿਗਾਹ ਸਵੱਲੀ ਹੋ ਜਾਂਦੀ ਹੈ ਤਾਂ ਕਣ ਕਣ ਅੰਦਰ ਵੀ ਜਾਨ ਪੈ ਜਾਂਦੀ ਹੈ। ਤਾਂ ਸੰਗਤ ਜੀ, ਤੁਹਾਡੇ ਅੱਗੇ ਵੀ ਇੱਕੋ ਹੀ ਇਹ ਰਿਕੁਐਸਟ ਕਰਦੇ ਹਾਂ ਕਿ ਜਦ ਵੀ ਤੁਸੀਂ ਸਿੱਧੇ ਰਾਹ ਪੈਣਾ ਹੋਵੇ, ਗੁਰੂ ਮਹਾਰਾਜ ਦੇ ਨਾਲ ਜੁੜਨਾ ਹੋਵੇ, ਬਾਣੀ ਦੇ ਨਾਲ ਜੁੜਨਾ ਹੋਵੇ, ਤਾਂ ਕਦੇ ਵੀ ਸਮਾਂ, ਦਿਨ, ਰਾਤ ਕੁਛ ਨਾ ਦੇਖਿਓ। ਟਾਈਮ ਜ਼ਰੂਰ ਲੱਗੇਗਾ, ਬਟ ਤੁਹਾਡਾ ਭਰੋਸਾ ਅਟਲ ਹੋਣਾ ਚਾਹੀਦਾ ਹੈ। ਆਪਣਾ ਪੂਰਾ ਦਾ ਪੂਰਾ ਸਮਾਂ ਗੁਰੂ ਮਹਾਰਾਜ ਨੂੰ ਦੇ ਦਿਓ ਕਿ ਮੈਨੂੰ ਚਾਹੇ ਸਾਲ ਲੱਗ ਜਾਣ, ਮੈਂ ਸਾਲ ਤੁਹਾਡੇ ਨਾਲ ਜੁੜਿਆ ਰਵਾਂਗਾ। ਤਾਂ ਜਦ ਤੁਸੀਂ ਇਹੋ ਜਿਹਾ ਆਪਣਾ ਦ੍ਰਿੜ ਨਿਸ਼ਚੈ ਕਰ ਲੈਂਦੇ ਹੋ, ਤਾਂ ਸਾਰੀ ਜ਼ਿੰਦਗੀ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤੁਹਾਡੀ ਬਾਂਹ ਫੜ ਕੇ ਰੱਖਦੇ ਨੇ। ਤੁਹਾਡੇ ਤੇ ਕਦੇ ਵੀ ਕੋਈ ਮਾੜਾ ਸਮਾਂ, ਮਾੜਾ ਟਾਈਮ ਨਹੀਂ ਆਉਣ ਦਿੰਦੇ। ਕੇਵਲ ਗੱਲ ਹੈ ਕਿ ਆਪਣੇ ਅੰਦਰੋਂ ਮਾੜੇ ਵਿਚਾਰਾਂ ਨੂੰ ਦੂਰ ਕਰਨਾ ਹੈ, ਗੁਰੂ ਮਹਾਰਾਜ ਦੇ ਵੱਲੋਂ ਦੱਸੀ ਹੋਈ ਹਰ ਇੱਕ ਰਾਹ ਤੇ ਚੱਲਣਾ ਹੈ। ਤੇ ਸਮਾਂ ਇੱਥੇ ਕਦੀ ਵੀ ਨਹੀਂ ਸੋਚਣਾ ਕਿ ਪੰਜ ਚੁਪਹਿਰਾ ਸਾਹਿਬ ਕੱਟਣ ਨਾਲ ਮੇਰੀ ਇੱਛਾ ਪੂਰੀ ਹੋ ਜਾਏ। ਜੇਕਰ ਤੁਹਾਡਾ ਮਨ ਸੱਚਾ ਹੈ, ਸਾਫ਼ ਹੈ, ਤਾਂ ਦੋ ਚੁਪਹਿਰਾ ਸਾਹਿਬ ਕੱਟਣ ਨਾਲ ਹੀ ਤੁਹਾਡੀ ਇੱਛਾ ਪੂਰੀ ਹੋ ਜਾਏਗੀ। ਪਰ ਜੇਕਰ ਤੁਸੀਂ ਆਪਣੇ ਬੀਤੇ ਸਮੇਂ ਵਿੱਚ ਕੋਈ ਗਲਤੀਆਂ ਕੀਤੀਆਂ ਨੇ, ਕਿਸੇ ਦਾ ਕੋਈ ਮਾੜਾ ਨੁਕਸਾਨ, ਆਪਣੇ ਮਨ ਵਿੱਚ ਨਿੰਦਿਆ ਰੱਖੀ ਹੈ, ਤਾਂ ਪਹਿਲਾਂ ਤਾਂ ਗੁਰੂ ਮਹਾਰਾਜ ਜੀ ਉਸ ਚੀਜ਼ ਨੂੰ ਸਾਫ਼ ਕਰਵਾਉਂਦੇ ਨੇ। ਉਸ ਨੂੰ ਸਾਫ਼ ਕਰਦਿਆਂ ਕਰਦਿਆਂ ਸਮਾਂ ਲੱਗ ਜਾਂਦਾ ਹੈ, ਤਾਂ ਫਿਰ ਹੀ ਕਿਰਪਾ ਹੁੰਦੀ ਹੈ ਜਦ ਤੁਸੀਂ ਗੁਰੂ ਵਾਲੇ ਬਣ ਜਾਂਦੇ ਹੋ। ਤੇ ਜਿਸ ਦਿਨ ਤੁਸੀਂ ਗੁਰੂ ਵਾਲੇ ਬਣ ਜਾਂਦੇ ਹੋ, ਤਾਂ ਤੁਹਾਡੇ ਮਨ ਅੰਦਰ ਨਾ ਤਾਂ ਕੋਈ ਨਿੰਦਿਆ ਚੁਗਲੀ ਰਹਿੰਦੀ ਹੈ, ਨਾ ਹੀ ਕਿਸੇ ਪ੍ਰਤੀ ਕੋਈ ਈਰਖਾ ਰਹਿੰਦੀ ਹੈ। ਤਾਂ ਫਿਰ ਅਕਾਲ ਪੁਰਖ ਦੀ ਕਰਾਮਾਤਾਂ ਦੀ ਤਾਂ ਕੋਈ ਕਮੀ ਹੀ ਨਹੀਂ ਰਹਿੰਦੀ। ਇਵੇਂ ਲੱਗਦਾ ਹੈ ਕਿ ਤੁਹਾਡੇ ਮੂੰਹ ਵਿੱਚੋਂ ਜੋ ਵੀ ਬਚਨ ਨਿਕਲ ਰਿਹਾ ਹੈ, ਤੁਹਾਡਾ ਪੂਰਾ ਹੋ ਰਿਹਾ ਹੈ, ਤੁਹਾਡੇ ਮੂੰਹ ਦੇ ਬੋਲ ਸੱਚ ਹੋ ਰਹੇ ਨੇ। ਇਵੇਂ ਦੇ ਦਿਨ ਲੱਗਦੇ ਨੇ। ਪਰ ਇਹ ਸਮਾਂ ਲਿਆਉਣ ਲਈ ਸੰਗਤ ਜੀ ਸਮਾਂ ਲੱਗਦਾ ਹੈ, ਟਾਈਮ ਲੱਗਦਾ ਹੈ। ਤਾਂ ਕਦੇ ਵੀ ਨਿਰਾਸ਼ ਨਾ ਹੋਇਓ, ਗੁਰਬਾਣੀ ਨਾਲ ਜੁੜੇ ਰਹੋ, ਤੁਹਾਡੀ ਅਰਦਾਸ, ਤੁਹਾਡੀ ਇੱਛਾ ਜ਼ਰੂਰ ਪੂਰੀ ਹੋਏਗੀ। ਤਾਂ ਇੱਦਾਂ ਉਸ ਲੜਕੀ ਦੀ ਜ਼ਿੰਦਗੀ ਦਾ ਪਾਸਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਦਿਨਾਂ ਵਿੱਚ ਹੀ ਪਲਟ ਦਿੱਤਾ, ਇਸ ਗੱਲ ਦਾ ਅੰਦਾਜ਼ਾ ਤਾਂ ਉਸ ਨੂੰ ਖੁਦ ਨਹੀਂ ਸੀ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰ ਹੈ, ਕੋਈ ਐਸਾ ਵੈਸਾ ਦਰ ਨਹੀਂ ਹੈ। ਇੱਥੇ ਉਹ ਰੋਗ ਵੀ ਠੀਕ ਹੋ ਜਾਂਦੇ ਨੇ ਜਿਸ ਵਿੱਚ ਕਿ ਡਾਕਟਰਾਂ ਦੇ ਹੱਥ ਵੀ ਖੜ੍ਹੇ ਹੋ ਜਾਂਦੇ ਨੇ। ਤਾਂ ਇੱਥੋਂ ਕਿਰਪਾ ਤਾਂ ਜ਼ਰੂਰ ਹੁੰਦੀ ਹੈ। ਆਪਣੀ ਸ਼ਰਧਾ ਵਿਸ਼ਵਾਸ ਕਾਇਮ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।